ਹੈਂ?
ਕੌਣ ਬੋਲ ਰਹੇ ਹੋ ਬ੍ਰਦਰ?
ਬ੍ਰਦਰ ਦੀ ਨਹੀਂ ਗੱਲ, ਮੈਂ ਜਤਿੰਦਰ ਸਿੰਘ ਭੰਗੂ ਬੋਲ ਰਿਹਾ।
ਹਾਂ, ਦੱਸੋ।
ਹਾਂ, ਤੂੰ ਕਿਵੇਂ ਇੱਥੇ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ amritpal ਦੀਆਂ ਮੀਟਿੰਗਾਂ ਹੁੰਦੀਆਂ ਨੇ?
ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ?
ਮੈਂ amritpal ਦਾ ਬੰਦਾ।
ਮੈਂ ਤਾਂ amritpal ਦਾ ਨਾਂ ਹੀ ਨਹੀਂ ਲਿਆ।
ਹਾਂ।
ਮੈਂ ਤਾਂ amritpal ਦਾ ਨਾਂ ਹੀ ਨਹੀਂ ਲਿਆ।
ਦਫ਼ਤਰ ਲੈਣ ਦਾ ਕੀ ਮਤਲਬ ਆ?
ਮੈਂ amritpal ਦਾ ਨਾਂ ਲਿਆ? ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਤੁਹਾਡਾ ਆ ਕੇ ਕਹਿੰਦਾ ਜੀ ਹਾਂ, ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ। ਮੈਂ ਤਾਂ ਨਾਂ ਹੀ ਨਹੀਂ ਲਿਆ। ਪਹਿਲਾਂ ਉਹਨੂੰ ਚੈੱਕ ਕਰੋ ਗੱਲ ਨੂੰ, ਫੇਰ ਗੱਲ ਕਰੋ।
ਪੁਰਾਣਾ ਯਾਰ ਆ।
ਹੈਂ?
ਅੱਜ ਦਾ ਥੋੜਾ ਵਾ।
ਨਹੀਂ, ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ?
ਸੁਣ ਨਾ, ਮੈਂ ਬੰਦੇ ਬਹੁਤ ਮਾਰੇ ਆ ਇੰਨਾ, ਜਿਹਨੂੰ ਮਰਜ਼ੀ ਪੁੱਛ ਲਈਂ, ਚਾਹੇ ਤੇਰੇ ਫਾਦਰ ਨੂੰ, ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲੈ। ਅੱਜ ਵੀ ਮੇਰਾ ਨਾਮ ਬੋਲਦਾ, 54 ਬੰਦਿਆਂ ਚੋਂ 50 ਮਾਰੇ ਉਹਨੇ, ਚਾਰ ਅਜੇ ਪਏ ਆ ਤੇਰੇ ਫਾਦਰ ਦਾ ਯਾਰ।
ਨਹੀਂ, ਨਹੀਂ।
ਮੈਂ ਕਿਸੇ ਤੋਂ ਨਹੀਂ ਡਰਦਾ, ਮੇਰੀ ਗੱਲ ਸੁਣ ਲੈ।
ਕਿਹਨੇ ਬੰਦੇ ਮਾਰੇ ਨੇ?
ਹਾਂ, ਮੈਂ ਮਾਰੇ ਆ।
ਅੱਛਾ।
ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਅੱਗੇ ਤੋਂ ਮੇਰੇ ਨਾਲ ਪੰਗਾ ਲਿਆ ਤਾਂ। ਕਹਿ ਦੇ ਜਾ ਕੇ ਸੁਖਬੀਰ ਨਾਲ ਗੱਲ ਕਰਾ ਦੇ, ਜਿੱਧਰ ਲਾ ਕੇ ਬੈਠਾ ਤਾਂ। ਉਹਨੂੰ ਵੀ ਪਤਾ, ਉਹਨਾਂ ਕਹਿੰਦਾ ਸੀ ਬੰਬ ਚਲਾ ਦੂਗਾ।
ਅੱਛਾ।
ਵਿਆਹ ਤੇ ਆਇਆ, ਹਾਂ।
ਅੱਛਾ।
ਉਹਨੂੰ ਪਤਾ ਵੀ ਮੈਂ ਚਲਾਉਣ ਜੋਗਾ ਹੈਗਾ, ਮੈਂ ਆਪਣੇ ਮੋਢੇ ਤੇ ਰੱਖ ਕੇ ਚਲਾਈਆਂ ਨੇ।
ਅੱਛਾ।
ਹਾਂ, ਰਿਕਾਰਡ ਕਰਨਾ ਮੈਂ ਤਾਂ ਹੀ ਕਰ ਰਿਹਾ ਵੀ ਰਿਕਾਰਡ ਕਰ ਇਹਨੂੰ ਗੱਲ ਨੂੰ।
ਕੋਈ ਗੱਲ ਨਹੀਂ।
ਹਾਂ।
ਕਰ ਲੂੰਗਾ ਰਿਕਾਰਡ ਮੈਂ।
ਕਰਨ ਜੋਗਾ ਤਾਂ ਮੈਂ ਤਾਂ ਕਹਿਣਾ।
ਯਾਰ, ਮੇਰੀ ਗੱਲ ਸੁਣ ਲਾ, ਠੀਕ ਹੈ? ਗੱਲ ਕਰਨੀ ਹੈ ਤਮੀਜ਼ ਨਾਲ ਕਰ, ਬਦਤਮੀਜ਼ ਤਾਂ ਮੇਰੇ ਨਾਲ ਕਰੀਂ ਨਾ।
ਕਾਹਦੀ ਕਰਾਂ?
ਠੀਕ ਹੈ?
ਤੂੰ ਅਕਾਲੀ ਦਲ ਕਾਹਦਾ ਵਾ? ਤੂੰ ਫੋਟੋ ਕਿਹੜੀ ਲਾਈ ਹੈ?
ਓ ਯਾਰ, ਮੈਂ ਜਿਹੜੀ ਮਰਜ਼ੀ ਲਾਵਾਂ ਫੋਟੋ, ਤੇਰੇ ਤੋਂ ਪੁੱਛ ਕੇ ਥੋੜਾ ਲਾਉਣੀ ਮੈਂ ਫੋਟੋ ਯਾਰ।
ਹਾਂ, ਤੇਰੇ ਤੋਂ ਪੁੱਛ ਕੇ ਲਾਉਣੀ ਭੈਣ ਚੋ, ਇਹੋ ਜਿਹੇ ਅਕਾਲੀਆਂ ਨੂੰ ਅਸੀਂ ਕੀ ਕਰਨਾ ਫਿਰ?
ਓ ਯਾਰ, ਅਸੀਂ ਤੇਰੇ ਤੋਂ ਕੀ ਕਰਾਉਣਾ ਯਾਰ, ਦੱਸ ਤੂੰ।
ਤੂੰ ਕਿੱਥੋਂ ਆ ਗਿਆ ਅੱਜ ਜੰਮ ਕੇ ਕੱਲ?
ਓ ਯਾਰ, ਮੇਰੀ ਗੱਲ ਸੁਣ, ਤੂੰ ਨਾ ਪਹਿਲਾਂ ਗੱਲ ਕਰਨ ਦਾ ਸਲੀਕਾ ਸਿੱਖ, ਅਕਲ ਸਿੱਖ, ਫੇਰ ਗੱਲ ਕਰੀਂ ਮੇਰੇ ਨਾਲ।
ਜਾਂ ਮੈਨੂੰ ਦੱਸ, ਮੈਂ ਆ ਜਾਂ ਜਿੱਥੇ ਆਖੇਂ।
ਓ ਯਾਰ, ਤੂੰ ਨਾ ਗੱਲ ਕਰਨ ਦਾ ਸਲੀਕਾ ਸਿੱਖ ਭਰਾ, ਠੀਕ ਹੈ?
ਸਲੀਕਾ ਨਹੀਂ ਸਿੱਖ ਸਕਦਾ।
ਨਹੀਂ ਸਿੱਖ ਸਕਦਾ ਤੇ ਫਿਰ ਨਾ ਸਿੱਖ, ਫਿਰ ਗੱਲ ਨਾ ਕਰ, ਫੋਨ ਨਾ ਕਰ। ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫੋਨ ਕਰਨ ਨੂੰ, ਠੀਕ ਹੈ?
ਅੱਗੇ ਤੋਂ ਮੇਰਾ ਨਾਂ ਆ ਗਿਆ ਨਾ ਤੇ ਸਿੱਧੀ ਗੋਲੀ ਵੱਜੂਗੀ ਗਲਤ।
ਅੱਛਾ, ਤੂੰ ਗੋਲੀ ਮਾਰ ਲੇਗਾ?